ਸਰ, ਇਹ ਵੀ ਜਾਨਣਾ ਚਾਹਾਂਗੇ ਕਿ ਕਿੰਨੇ ਇਧਰ ਜੇ ਨਗਰ ਕੌਂਸਲ 'ਚ ਗੱਲ ਕਰੀਏ ਤੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਕਿੰਨੇ ਜਿਹੜੇ ਸਾਇਰਨ ਵਜਾਏ ਜਾਣਗੇ, ਕੀ ਸਮਾਂ ਰਹੇਗਾ, ਕਿਵੇਂ ਕਿਵੇਂ ਵੱਜਣਗੇ?
ਨਗਰ ਕੌਂਸਲ ਤੋਂ ਇਲਾਵਾ ਦੋ ਸਾਇਰਨ ਹੋਰ ਆ, ਇੱਕ ਜ਼ਿਲ੍ਹਾ ਪ੍ਰੀਸ਼ਦ, ਇੱਕ ਦੇਵ ਸਮਾਈ ਕਾਲਜ। ਉਹ ਸਾਰੇ ਇੱਕੋ ਟਾਈਮ ਤੇ ਤਿੰਨ ਸਾਇਰਨ ਆ ਜਿਹੜੇ ਸ਼ਹਿਰ ਵਿੱਚ ਵਜਾਏ ਜਾਣਗੇ।
ਤੁਸੀਂ ਤਸਵੀਰਾਂ ਇੱਕ ਵਾਰ ਫੇਰ ਦੇਖ ਸਕਦੇ ਹੋ ਕਿ ਸਾਇਰਨ ਜਿਹੜਾ ਹੈ ਉਹ ਵੱਜ ਰਿਹਾ ਹੈ ਔਰ ਲੋਕ ਇੱਥੇ ਇਕੱਠੇ ਹੈ, ਸਾਇਰਨ ਦੇਖਣ ਦੇ ਲਈ ਲੋਕ ਵੀ ਪਹੁੰਚੇ ਹੋਏ ਹੈ, ਕਿਉਂਕਿ ਇਹ ਤਸਵੀਰਾਂ ਨੇ ਫਿਰੋਜ਼ਪੁਰ ਦੇ ਨਗਰ ਕੌਂਸਲ ਦੀਆਂ ਜਿੱਥੇ ਸਾਇਰਨ ਵੱਜ ਰਿਹਾ ਹੈ। ਔਰ ਅਸੀਂ ਜਿਹੜਾ ਹੈ ਸਿਵਲ ਜਿਹੜੇ ਸੁਰੱਖਿਆ ਗਾਰਡ ਆ ਉਹਨਾਂ ਨਾਲ ਗੱਲ ਕੀਤੀ ਹੈ, ਉਹਨਾਂ ਨੇ ਦੱਸਿਆ ਹੈ ਕਿ ਇਹ ਸਾਇਰਨ ਪਹਿਲਾਂ ਭੁਚਾਲ ਦੇ ਵੇਲੇ ਜਾਂ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉਦੋਂ ਇਹ ਸਾਇਰਨ ਮਾਰਿਆ ਜਾਂਦਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਫਿਰੋਜ਼ਪੁਰ ਨਗਰ ਕੌਂਸਲ ਦੇ ਵਿੱਚ ਸਾਇਰਨ ਵਜਾਉਣ ਦੀ ਰਿਹਰਸਲ ਹੋ ਰਹੀ ਹੈ ਔਰ ਸਾਰੇ ਲੋਕ ਇੱਥੇ ਵੇਖਣ ਪਹੁੰਚੇ ਹੋਏ ਨੇ ਕਿ ਕੱਲ ਸਾਇਰਨ ਜਿਹੜਾ ਕਿਵੇਂ ਵੱਜੇਗਾ। ਇੱਕ ਵਾਰ ਤੁਸੀਂ ਫਿਰ ਤਸਵੀਰਾਂ ਦੇਖ ਸਕਦੇ ਹੋ, ਸਾਇਰਨ ਵੱਜ ਰਿਹਾ ਔਰ ਲੋਕ ਇੱਥੇ ਇਕੱਠਾ ਨੇ, ਮੀਡੀਆ ਇੱਥੇ ਇਕੱਠਾ ਹੈ ਔਰ ਸਭ ਇੱਥੇ ਵੇਖਣ ਪਹੁੰਚੇ ਹੋਏ ਹੈ ਕਿ ਇਸ ਸਾਇਰਨ ਦੇ ਨਾਲ ਕਿਵੇਂ ਜਿਹੜਾ ਬਲੈਕ ਆਊਟ ਦਾ ਆਗਾਜ਼ ਹੋਏਗਾ। ਇਹ ਸਿੱਧੀਆਂ ਤਸਵੀਰਾਂ ਨੇ ਫਿਰੋਜ਼ਪੁਰ ਨਗਰ ਕੌਂਸਲ ਤੋਂ ਜਿੱਥੇ ਸਾਇਰਨ ਵੱਜ ਰਿਹਾ ਔਰ ਇਹ ਤਸਵੀਰਾਂ ਨੇ ਫਿਰੋਜ਼ਪੁਰ ਦੀਆਂ। ਕੱਲ ਕੁਝ ਇਸੇ ਤਰ੍ਹਾਂ ਹੀ ਜਿਹੜਾ
ਤਾਂ ਫਿਰੋਜ਼ਪੁਰ ਦੇ ਵਿੱਚ ਵਾਰ ਦੀ ਪ੍ਰੈਕਟਿਸ ਹੈ। ਫਿਰੋਜ਼ਪੁਰ ਦੇ ਵਿੱਚ ਸਾਇਰਨ ਵੱਜਿਆ, ਕੱਲ ਇਸੇ ਤਰੀਕੇ ਨਾਲ ਸਾਇਰਨ ਵੱਜੇਗਾ। ਇਹ ਇੱਕ ਡੈਮੋ ਹੈ, ਅੱਜ ਪ੍ਰੈਕਟਿਸ ਕੀਤੀ ਜਾ ਰਹੀ ਹੈ, ਕੱਲ ਇਸੇ ਤਰੀਕੇ ਨਾਲ ਸਾਇਰਨ ਵੱਜੇਗਾ ਔਰ ਸਾਇਰਨ ਵੱਜਣ ਦੇ ਨਾਲ ਹੀ ਬਲੈਕ ਆਊਟ ਹੋ ਜਾਏਗਾ। ਤੇ ਜਿੰਨੀ ਦੇਰ ਇਹ ਬਲੈਕ ਆਊਟ ਚੱਲੇਗਾ, ਜਿੱਥੇ ਜਿੱਦਾਂ ਜਿੰਨਾ ਸਮਾਂ ਰੱਖਿਆ ਗਿਆ, ਅੱਧਾ ਘੰਟਾ ਤਕਰੀਬਨ, ਸਿਰਫ ਚੰਡੀਗੜ੍ਹ ਦੇ ਵਿੱਚ 10 ਮਿੰਟ ਹੈ, ਬਾਕੀ ਥਾਵਾਂ ਤੇ ਅੱਧਾ ਅੱਧਾ ਘੰਟਾ ਹੈ, ਜਿਹੜੇ ਜਿਹੜੇ ਵੀ ਸ਼ਹਿਰ 'ਚ ਇਹ mock drill ਹੋਣੀ ਹੈ। ਔਰ ਫਿਰ ਕਲੋਜ਼ਿੰਗ ਤੇ ਅੱਧੇ ਘੰਟੇ ਬਾਅਦ ਜਦੋਂ ਦੁਬਾਰਾ ਲਾਈਟ ਛੱਡਣੀ ਹੈ, ਬਲੈਕ ਆਊਟ ਖਤਮ ਹੋਣਾ, ਉਦੋਂ ਫਿਰ ਸਾਇਰਨ ਵੱਜੇਗਾ।
ਨਗਰ ਕੌਂਸਲ ਦੇ ਪ੍ਰਧਾਨ ਮੌਜੂਦ ਨੇ।
ਮਨਦੀਪ।
ਵਿਜੇਪਾਲ, ਸਾਡੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਰਿੰਕੂ ਰੋਹਿਤ ਗਰੋਵਰ ਸਾਡੇ ਨਾਲ ਮੌਜੂਦ ਹੈ। ਸਰ, ਕੀ ਤਿਆਰੀਆਂ ਕੀਤੀਆਂ ਗਈਆਂ ਕੱਲ ਦੇ ਬਲੈਕਆਊਟ ਨੂੰ ਲੈ ਕੇ?
ਆਪਣਾ ਜੋ ਡੀਸੀ ਮੈਮ ਨੇ ਉਹਨਾਂ ਦੇ ਨਿਰਦੇਸ਼ਾਂ ਅਨੁਸਾਰ ਤੇ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਅਸੀਂ ਆਪਦੀ ਅੱਜ ਨਗਰ ਕੌਂਸਲ ਦੇ ਜਿਹੜਾ ਸਾਇਰਨ ਲੱਗਾ ਸੀ ਉਹਦੀ ਟੈਸਟਿੰਗ ਕੀਤੀ ਗਈ ਹੈ। ਅੱਗੇ ਜੋ ਉਹਨਾਂ ਦੇ ਹੁਕਮ ਨੇ, ਉਹ ਜੋ ਟਾਈਮ ਦੇਣਗੇ, ਉਸ ਤੋਂ ਬਾਅਦ ਦੁਬਾਰਾ ਫਿਰ ਇਹਨੂੰ ਚਲਾ ਕੇ ਵੇਖਿਆ ਜਾਏਗਾ।
ਸਰ, ਕਿੰਨੀ ਵਾਰੀ ਇਹ ਸਾਇਰਨ ਵੱਜੇਗਾ, ਕਿੰਨੀ ਦੇਰ ਵੱਜੇਗਾ, ਕਿੰਨੇ ਵਜੇ ਬਲੈਕਆਊਟ ਦਾ ਜਿਹੜਾ ਡਰਿਲ ਹੈ ਉਹ ਸ਼ੁਰੂ ਹੋਏਗਾ?
ਜਿਹੜਾ ਬਲੈਕ ਆਊਟ ਦਾ ਟਾਈਮ ਹੈ ਉਹ ਤਾਂ ਹੈਗਾ 9 ਤੋਂ 9:30 ਵਜੇ ਦੇ ਵਿੱਚ, ਤੇ ਜਿਹੜਾ ਸਾਇਰਨ ਚਲਾਉਣ ਦਾ ਟਾਈਮ ਹੈਗਾ ਉਹ ਹੈਗਾ 7 ਤੋਂ 7:15 ਦੇ ਵਿੱਚ। ਦੋ ਚਾਰ ਵਾਰੀ ਚਲਾਇਆ ਜਾਏਗਾ, ਦੋ ਚਾਰ ਵਾਰੀ ਬੰਦ ਕੀਤਾ ਜਾਏਗਾ।
ਸਰ, ਕਿੰਨੇ ਸਾਇਰਨ, ਕਿੰਨੀ ਜਗ੍ਹਾ ਤੇ ਸਾਇਰਨ ਲੱਗੇ ਹੋਏ ਆ, ਕਿੰਨੀ ਜਗ੍ਹਾ ਤੇ ਵੱਜਣਗੇ?
ਸ਼ਹਿਰ ਵਿੱਚ ਤਿੰਨ ਜਗ੍ਹਾ ਸਾਇਰਨ ਲੱਗੇ ਹੋਏ ਜੀ, ਨਗਰ ਕੌਂਸਲ, ਜ਼ਿਲ੍ਹਾ ਪਰਿਸ਼ਦ ਤੇ ਦੇਸਮਾਈ ਕਾਲਜ।
ਹਾਂਜੀ।
ਔਰ ਇਹ 9 ਵਜੇ ਵਜਾਉਣ ਤੋਂ ਬਾਅਦ 9:30 ਫਿਰ ਦੁਬਾਰਾ ਵਜਾਏਗਾ?
ਦੁਬਾਰਾ ਨਹੀਂ, ਹਜੇ ਦੁਬਾਰਾ ਚਲਾਉਣ ਦੇ ਸਾਨੂੰ ਕੋਈ ਨਿਰਦੇਸ਼ ਨਹੀਂ ਦਿੱਤੇ ਗਏ, ਸਿਰਫ 7 ਤੋਂ 7:15 ਦੇ ਵਿੱਚ ਹੀ ਟੈਸਟਿੰਗ ਕੀਤੀ ਜਾਏਗੀ।
ਤੇ ਸਰ, ਸ਼ਹਿਰ ਦੇ ਹੋਰ ਕੀ ਪ੍ਰਬੰਧ ਕੀਤੇ ਗਏ? ਕੋਈ ਟ੍ਰੈਫਿਕ ਜਾਮ ਬੰਦ ਕੀਤਾ ਜਾਏਗਾ ਜਾਂ ਨਗਰ ਕੌਂਸਲ ਦੀ ਹੋਰ ਕੀ ਡਿਊਟੀ ਲੱਗੀ ਹੈ?
ਬਲੈਕ ਆਊਟ ਦੇ ਵਿੱਚ ਤਾਂ ਉਹਨਾਂ ਨੇ ਨਿਰਦੇਸ਼ ਦਿੱਤੇ, ਬਲੈਕ ਆਊਟ ਦੇ ਵਿੱਚ ਸਾਰਾ ਟ੍ਰੈਫਿਕ ਸ਼ਹਿਰ ਦਾ ਬੰਦ ਕੀਤਾ ਜਾਏਗਾ। ਮੈਂ ਸ਼ਹਿਰ ਵਾਲਿਆਂ ਨੂੰ ਵੀ ਅਪੀਲ ਕਰਦਾ ਵੀ ਕਿਸੇ ਤਰ੍ਹਾਂ ਦੀ ਪੈਨਿਕ ਨਹੀਂ ਕਰਨੀ, ਸਰਕਾਰ ਆਪਦੇ ਲੈਵਲ ਤੇ ਆਪਦਾ ਵਰਕਆਊਟ ਕਰ ਰਹੀ ਹੈ।
ਸਰ, ਦੁਕਾਨਦਾਰਾਂ ਨੂੰ ਕੀ ਹਦਾਇਤਾਂ ਕੀਤੀਆਂ ਗਈਆਂ ਕਿ ਉਹ ਕਿੰਨੇ ਵਜੇ ਦੁਕਾਨ ਬੰਦ ਕਰਕੇ ਘਰੇ ਚਲੇ ਜਾਣ ਤਾਂ ਜੋ ਬਲੈਕ ਆਊਟ ਜਿਹੜਾ ਸਕਸੈਸਫੁਲ ਹੋ ਸਕੇ ਡਰਿਲ?
ਦੁਕਾਨਦਾਰਾਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਨਾ ਵੀ ਆਪਦੀ ਦੁਕਾਨਾਂ ਜਾਂ ਜੋ ਵੀ ਰੈਸਟੋਰੈਂਟ ਵਗੈਰਾ ਹੈ, ਇੱਕ ਵਾਰੀ 8:30 ਵਜੇ ਤੱਕ ਬੰਦ ਕਰਕੇ ਆਪਦੇ ਘਰੇ ਪਹੁੰਚ ਜਾਣ ਬਸ। ਉਸ
ਸਰ, ਹੋਰ ਵੀ ਜਾਣਨਾ ਚਾਹਾਂਗੇ ਕਿ ਇਹ ਜਿਵੇਂ ਲੋਕਾਂ ਦੇ ਵਿੱਚ ਪੈਨਿਕ ਫੈਲ ਜਾਂਦਾ ਹੈ, ਕਿ ਕੋਈ ਘਬਰਾਉਣ ਦੀ ਵੀ ਲੋੜ ਹੈ ਜਾਂ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈ?
ਨਹੀਂ, ਕਿਸੇ ਤਰ੍ਹਾਂ ਦੀ ਹਜੇ ਤੱਕ ਤਾਂ ਕਿਸੇ ਤਰ੍ਹਾਂ ਦੀ ਘਬਰਾਉਣ ਦੀ ਕੋਈ ਲੋੜ ਨਹੀਂ। ਵੇਖੋ ਜੀ, ਐਡਾ ਵੱਡਾ ਕੰਮ ਹੈ, ਸਰਕਾਰ ਨੇ ਆਪਦਾ ਹੋਮਵਰਕ ਤਾਂ ਕਰਨਾ ਹੀ ਹੈ ਨਾ, ਕਿਉਂਕਿ ਹਾਲਾਤ ਕਿਸੇ ਵੇਲੇ ਵੀ ਵਿਗੜ ਸਕਦੇ, ਇਸ ਕਰਕੇ ਸਰਕਾਰ ਆਪਦਾ ਵਰਕਆਊਟ ਕਰ ਰਹੀ ਹੈ।
ਬਿਲਕੁਲ, ਤੁਹਾਡੇ ਕੋਲੋਂ ਚਾਹਾਂਗੇ ਪ੍ਰਸ਼ਾਸਨਿਕ ਤੌਰ ਤੇ ਕੀ ਤਿਆਰੀਆਂ ਕੀਤੀਆਂ ਗਈਆਂ ਜੀ?
ਦੇਖੋ ਜੀ, ਜੋ ਸਾਨੂੰ ਸਮੇਂ-ਸਮੇਂ ਤੇ ਡਾਇਰੈਕਸ਼ਨ ਆਉਣਗਾ, ਉਸ ਸੰਬੰਧੀ ਨਗਰ ਕੌਂਸਲ ਤਿਆਰ ਬਰ ਤਿਆਰ ਆ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਬਲੈਕ ਆਊਟ ਦੇ ਵਿੱਚ totally street light, totally solar light ਤੇ ਟੋਟਲੀ ਬਲੈਕ ਆਊਟ ਕੀਤੇ ਨੇ, ਇਸ ਲਈ ਇਹਦੇ ਵਿੱਚ ਸਹਿਯੋਗ ਦਿੱਤਾ ਜਾਵੇ।
ਸਰ, ਅੱਜ ਦੀ ਰਿਹਰਸਲ ਨੂੰ ਕਿਵੇਂ ਦੇਖਿਆ ਜਾਵੇ? ਲੋਕਾਂ 'ਚ ਕੀ ਮੈਸੇਜ ਦੇਣਾ ਚਾਹੋਗੇ? ਰਿਹਰਸਲ ਕਿਉਂ ਕੀਤੀ ਜਾ ਰਹੀ ਹੈ ਜੀ?
ਨਹੀਂ, ਜਸਟ ਕੋਈ ਪੈਨਿਕ ਵਾਲੀ ਗੱਲ ਨਹੀਂ ਹੈਗੀ। ਇਹ ਸਰਕਾਰ ਦਾ ਇੱਕ ਵਰਕਆਊਟ ਆ ਜੋ ਰੂਟੀਨ ਦੇ ਵਿੱਚ ਚੱਲ ਰਿਹਾ ਹੈ ਕਿ ਸਰਕਾਰ ਵੱਲੋਂ ਇਹ ਜੋ ਜਿਵੇਂ ਜਿਵੇਂ ਡਾਇਰੈਕਸ਼ਨ ਆ ਰਹੀਆਂ, ਉਹਦੇ ਸੰਬੰਧ ਵਿੱਚ ਟੈਸਟਿੰਗ ਹੋ ਰਹੀ ਆ ਕਿ ਕੱਲ ਜਿਹੜਾ ਬਲੈਕ ਆਊਟ ਉਹਨੂੰ ਸਕਸੈਸਫੁਲੀ ਸਿਰੇ ਚੜਾਇਆ ਜਾ ਸਕੇ।
ਆ ਬਿਲਕੁਲ ਵਿਜੇ, ਇਹ ਸਾਇਰਨ ਜਿਹੜਾ ਹੈ ਇਸੇ ਤਰ੍ਹਾਂ ਹੀ ਕੱਲ ਇੱਕ ਵਾਰ ਫਿਰ ਵਜਾਇਆ ਜਾਏਗਾ, ਕਿਉਂਕਿ ਇਹ ਰਿਹਰਸਲ ਹੈ ਔਰ ਲੋਕਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਕੱਲ ਇਸ ਤਰ੍ਹਾਂ ਨਗਰ ਕੌਂਸਲ ਦੇ ਵਿੱਚ ਸਾਇਰਨ ਵੱਜੇਗਾ ਔਰ ਉਸ ਤੋਂ ਬਾਅਦ ਜਿਹੜਾ ਬਲੈਕਆਊਟ ਹੋਏਗਾ। ਇਹ ਤਸਵੀਰਾਂ ਨੇ ਫਿਰੋਜ਼ਪੁਰ ਨਗਰ ਕੌਂਸਲ ਦੀਆਂ, ਜਿੱਥੇ ਬਲੈਕਆਊਟ ਤੋਂ ਪਹਿਲਾਂ ਇਹ ਸਾਇਰਨ ਵਜਾਇਆ ਜਾਏਗਾ ਔਰ ਸਾਇਰਨ ਵੱਜਣ ਤੋਂ ਬਾਅਦ ਲੋਕ ਜਿਹੜੇ ਹੈ ਆਪਣੇ ਘਰਾਂ 'ਚ ਚਲੇ ਜਾਣਗੇ ਔਰ ਪੂਰੀ ਤਰ੍ਹਾਂ ਬਲੈਕਆਊਟ ਜਿਹੜਾ ਕੀਤਾ ਜਾਏਗਾ। ਲੋਕਾਂ ਨੂੰ ਇੱਥੇ ਪ੍ਰਸ਼ਾਸਨ ਵੱਲੋਂ ਇਹ ਵੀ ਅਪੀਲ ਕੀਤੀ ਗਈ ਹੈ ਕਿ ਜੇਕਰ ਉਹ ਜਨਰੇਟਰ ਦੀਆਂ ਲਾਈਟਾਂ ਤੇ ਇਨਵਰਟਰ ਦੀਆਂ ਲਾਈਟਾਂ ਜਿਹੜੀਆਂ ਉਹ ਵੀ ਆਪਣੀਆਂ ਪੂਰੀ ਤਰ੍ਹਾਂ ਬੰਦ ਰੱਖਣ ਤਾਂ ਜੋ ਬਲੈਕਆਊਟ ਪੂਰੀ ਤਰ੍ਹਾਂ ਸਕਸੈਸਫੁਲ ਹੋ ਸਕੇ। ਨਗਰ ਕੌਂਸਲ ਦੇ ਨਾਲ ਨਾਲ ਫਿਰੋਜ਼ਪੁਰ ਦੇ ਦੋ ਇਲਾਕੇ ਹੋਰ ਹੈ, ਦੇਸਮਾਜ ਕਾਲਜ ਤੇ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਵੀ ਜਿਹੜਾ ਹੈ ਇਹ ਸਾਇਰਨ ਲੱਗੇ ਹੈ। ਕੱਲ ਇੱਕੋ ਟਾਈਮ ਤੇ 9:01 ਤੇ ਇਹ ਸਾਇਰਨ ਜਿਹੜੇ ਤਿੰਨੋਂ ਵੱਜਣੇ ਸ਼ੁਰੂ ਹੋ ਜਾਣਗੇ ਔਰ ਕਰੀਬ ਤੇ ਤਿੰਨ ਟਾਈਮ ਇਹ ਵੱਜੇ ਜਾਣਗੇ। ਉਸ ਤੋਂ ਬਾਅਦ ਰਾਤ 9:30 ਵਜੇ ਇਹ ਸਾਇਰਨ ਵਜਾ ਕੇ ਬਲੈਕਆਊਟ ਨੂੰ ਖਤਮ ਕਰ ਦਿੱਤਾ ਜਾਏਗਾ। ਰਿਹਰਸਲ ਲਗਾਤਾਰ ਚੱਲ ਰਹੀ ਹੈ, ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਕਿਉਂਕਿ ਫਿਰੋਜ਼ਪੁਰ ਇੱਕ ਬਾਰਡਰ ਏਰੀਆ ਹੈ ਔਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਇਸ ਬਲੈਕਆਊਟ ਦੇ ਵਿੱਚ ਲੋਕ ਪੂਰਾ ਸਾਥ ਦੇਣ।
ਔਰ ਇਸੇ ਸਾਇਰਨ ਤੋਂ ਬਾਅਦ ਆਪਣੇ ਘਰਾਂ ਦੀਆਂ ਲਾਈਟਾਂ ਲੋਕ ਬੰਦ ਕਰ ਲੈਣ, ਚਾਹੇ ਉਹ ਇਨਵਰਟਰ ਦੀ ਲਾਈਟ ਹੋਵੇ ਜਾਂ ਜਨਰੇਟਰ ਚੱਲ ਰਿਹਾ ਹੋਵੇ, ਇਸ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਹੈ ਉਹ ਵੀ ਇੱਥੇ ਇਕੱਤਰ ਹੈ, ਦੇਖਣ ਆਏ ਹੈ ਕਿ ਕਿਸ ਤਰ੍ਹਾਂ ਦਾ ਕੱਲ ਮਾਹੌਲ ਹੋਏਗਾ, ਕਿਵੇਂ ਜਿਹੜਾ ਹੈ ਇਹ ਸਾਇਰਨ ਜਿਹੜਾ ਵੱਜੇਗਾ ਔਰ ਉਸ ਤੋਂ ਬਾਅਦ ਜਿਹੜਾ ਬਲੈਕਆਊਟ ਸ਼ੁਰੂ ਹੋ ਜਾਏਗਾ। ਜੀ।
ਤਾਂ ਬਿਲਕੁਲ ਇਹ ਤਸਵੀਰਾਂ ਅਸੀਂ ਫਿਰੋਜ਼ਪੁਰ ਤੋਂ ਦਿਖਾ ਰਹੇ ਹਾਂ, ਜਿੱਥੇ ਰਿਹਰਸਲ ਹੋ ਰਹੀ ਹੈ ਕੱਲ ਦੀ mock drill ਨੂੰ ਲੈ ਕੇ। ਇਸੇ ਤਰੀਕੇ ਨਾਲ ਸਾਇਰਨ ਵੱਜੇਗਾ, 7 ਵਜੇ ਦਾ ਜਿਹੜਾ ਸਮਾਂ ਹੈ ਉਹ ਰੱਖਿਆ ਗਿਆ। ਉਸ ਤੋਂ ਬਾਅਦ ਬਲੈਕਆਊਟ ਜਦੋਂ ਹੋਏਗਾ ਉਦੋਂ ਅਪੀਲ ਕੀਤੀ ਗਈ ਹੈ ਸਾਰਿਆਂ ਨੂੰ ਸਹਿਯੋਗ ਕਰਨ ਦੀ। ਜਿੱਥੇ ਜਿੱਥੇ ਬਲੈਕਆਊਟ ਹੋਣਾ ਹੈ, ਜਿੰਨੇ ਵਜੇ ਤੱਕ ਬਲੈਕਆਊਟ ਹੋਣਾ ਹੈ, ਉਨੀ ਦੇਰ ਤੱਕ ਹਰ ਕਿਸੇ ਨੂੰ ਆਪਣੇ ਘਰਾਂ ਦੀ ਲਾਈਟ ਬੰਦ, ਕਿਉਂਕਿ ਲਾਈਟ ਤੇ ਪਿੱਛੋਂ ਬੰਦ ਕਰ ਦਿੱਤੀ ਜਾਏਗੀ, ਪਰ ਜਿਨ੍ਹਾਂ ਦੇ ਇਨਵਰਟਰਸ ਨੇ ਜਾਂ ਜਨਰੇਟਰ ਨੇ, ਉਹ ਇਨਵਰਟਰ ਤੇ ਜਨਰੇਟਰ ਬੰਦ ਰੱਖਣ ਦੀ ਅਪੀਲ ਕੀਤੀ ਗਈ ਹੈ। ਕੋਈ ਵੀ ਉਸ ਮੌਕੇ ਤੇ ਇਨਵਰਟਰ ਨਾ ਚਲਾਏ, ਜਨਰੇਟਰ ਨਾ ਚਲਾਏ। ਅਗਰ ਕਿਸੇ ਨੇ ਘਰ ਦੇ ਅੰਦਰ ਥੋੜੀ ਬਹੁਤ ਰੋਸ਼ਨੀ, ਕੋਈ ਮੋਬਾਈਲ ਦੀ ਰੋਸ਼ਨੀ ਜਾਂ ਉਨੀ ਦੇਰ ਕੋਈ ਕੰਮ ਕਰਨਾ ਹੈ, ਤਾਂ ਫਿਰ ਉਹ ਉਸ ਨੂੰ ਉਸਦੀ ਇਸ ਤਰੀਕੇ ਨਾਲ ਘਰ ਦੇ ਪਰਦੇ, ਖਿੜਕੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਣ ਕਿ ਉਸ ਦੀ ਰੋਸ਼ਨੀ ਬਾਹਰ ਨਾ ਜਾਵੇ, ਉਸ ਦੀ ਰੋਸ਼ਨੀ ਬਾਹਰ ਨਾ ਜਾਵੇ। ਸੋ ਇਹ ਸਾਰੀਆਂ ਹਦਾਇਤਾਂ ਕੀਤੀਆਂ ਗਈਆਂ ਨੇ ਜਿਹੜੀ ਪਬਲਿਕ ਹੈ ਔਰ ਉਹਨਾਂ ਨੂੰ ਪੂਰੇ ਪੂਰੇ ਸਹਿਯੋਗ ਦੀ ਅਪੀਲ ਕੀਤੀ ਗਈ ਹੈ। ਟ੍ਰੈਫਿਕ ਲਾਈਟ, ਜਿਹੜੀਆਂ ਸੜਕਾਂ ਤੇ ਗੱਡੀਆਂ ਚੱਲਦੀਆਂ ਨੇ, ਉਹ ਕਿਹਾ ਗਿਆ ਹੈ ਕਿ ਗੱਡੀਆਂ ਨਾ ਚੱਲਣ, ਗੱਡੀਆਂ ਰੋਕ ਦਿੱਤੀਆਂ ਜਾਣ। ਦੁਕਾਨਦਾਰ, ਮਾਰਕੀਟ, ਬਾਜ਼ਾਰਾਂ ਦੇ ਵਿੱਚ ਲਾਈਟ ਬੰਦ ਰਵੇ। ਦੁਕਾਨਾਂ ਅਗਰ ਟਾਈਮਲੀ ਬੰਦ ਕਰ ਸਕਦੇ ਨੇ ਤਾਂ, ਕਿਉਂਕਿ ਲੇਟ ਸਮਾਂ ਇਸੇ ਲਈ ਰੱਖਿਆ ਗਿਆ ਹੈ ਕਿ ਬਾਜ਼ਾਰਾਂ ਦੇ ਵਿੱਚ ਜਿਹੜਾ ਹੈ ਉਹ ਬਾਜ਼ਾਰ।